ਦੁਨੀਆ, ਦੁਨੀਆ ਹੁਸ਼ਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗੀ ਮਿਊਜ਼ੀਕਲ ਇੰਸਟਰੂਮੈਂਟ, ਤਲਵੰਡੀ ਸਾਬੋ, ਦਮਦਮਾ ਸਾਹਿਬ। ਸੋ ਅੱਜ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕਰਨ ਲੱਗੇ ਹਾਂ, ਉਹ ਆਪਣੇ ਕੋਲੇ ਗਿਟਾਰ ਜੋ ਹੈ ਉਹ ਨਵੀਆਂ ਆ ਚੁੱਕੀਆਂ ਨੇ। ਇਹ ਬੇਸ ਮਾਡਲ ਹੈ ਆਪਣੇ ਕੋਲ, ਜਿਹੜਾ ਮਤਲਬ ਸਿੱਖਣ ਵਾਸਤੇ ਜਿਹੜੇ ਸਟੂਡੈਂਟ ਵਰਤਦੇ ਆ ਬੇਸ ਮਾਡਲ, ਤੇ ਉਹ ਹੈ ਆਪਣੇ ਕੋਲ। ਕੁਆਲਿਟੀ ਵਧੀਆ, ਮਤਲਬ ਸਾਰਾ ਇਹਦੇ ਨਾਲ ਕੰਪਲੀਟ ਬੈਗ ਵਗੈਰਾ ਤੇ ਵਾਇਰ ਦਾ ਸੈੱਟ ਇੱਕ ਨਾਲ ਆਉਂਦਾ ਤੇ ਚਾਬੀ ਵਗੈਰਾ ਸਾਰਾ ਕੰਪਲੀਟ ਆਉਂਦਾ ਇਹਦੇ ਨਾਲ। ਇਹ ਬੇਸ ਮਾਡਲ ਹੈ। ਦੂਸਰਾ ਤੁਹਾਨੂੰ ਦਿਖਾਉਣਾ।
ਦੇਖਤ ਜਮ ਲੈ ਜਾਈ ਦੁਨੀਆ,
ਇਹ ਮਾਡਲ ਆਪਣੇ ਕੋਲ। ਇਹ ਜਿਵੇਂ ਤੁਸੀਂ ਜਿਹੜੇ ਸਟੂਡੈਂਟ ਵਧੀਆ ਪਲੇ ਕਰਨ ਲੱਗ ਜਾਂਦੇ ਆ, ਉਦੋਂ ਬਾਅਦ ਉਹਨਾਂ ਨੇ ਕਿਤੇ ਸਟੇਜ ਵਗੈਰਾ ਤੇ ਪਲੇ ਕਰਨੀ ਹੈ, ਇਹ ਤੇ ਮਾਈਕ ਵਾਲੀ ਕਿੱਲੀ ਦਾ ਵੀ ਆਪਸ਼ਨ ਨਾਲ ਦਿੱਤਾ ਹੁੰਦਾ। ਤੇ ਬਾਕੀ ਮਟੀਰੀਅਲ ਸਾਰਾ ਬਹੁਤ ਵਧੀਆ ਲੱਗਿਆ ਹੁੰਦਾ ਇਹਦੇ ਤੇ। ਇਹ ਬੇਸ ਮਾਡਲ ਆ ਗਿਆ, ਇਹ ਤੋਂ ਉੱਪਰਲਾ ਮਾਡਲ ਹੈ, ਜਿਹੜੇ ਸਟੂਡੈਂਟ ਸਿੱਖਣ ਤੋਂ ਬਾਅਦ ਮਤਲਬ ਪਲੇ ਕਰ ਸਕਦੇ ਇਹਨਾਂ ਨੂੰ। ਤੇ ਇਹਦੇ 'ਚ ਇਹ ਤੱਕ ਦਿੱਤੀ ਹੁੰਦੀ ਹੈ, ਮਤਲਬ ਜਿਹੜੀ ਸਹੂਲਤ, ਇਹ 'ਚ ਮਾਈਕ ਵਿੱਚ ਲੱਗ ਜਾਂਦਾ, ਜੋ ਕਿਸੇ ਵੀ ਸਿੱਖਣ ਵਾਲੇ ਨੂੰ ਚਾਹਵਾਨ ਹੈ ਕੋਈ ਗਿਟਾਰਾਂ ਲੈਣ ਦਾ, ਤਾਂ ਆਪਣੇ ਕੋਲ ਵਧੀਆ ਮਾਡਲ ਆ ਗਏ, ਤੁਸੀਂ ਲੈ ਸਕਦੇ ਹੋ। ਭਾਗੀ ਮਿਊਜ਼ੀਕਲ ਇੰਸਟਰੂਮੈਂਟ, ਤਲਵੰਡੀ ਸਾਬੋ, ਦਮਦਮਾ ਸਾਹਿਬ। ਨੰਬਰ ਆਪਾਂ ਨਾਲ ਮੈਂਸ਼ਨ ਕਰਾਂਗੇ ਵੀਡੀਓ ਦੇ, ਉੱਥੇ ਤੁਸੀਂ ਕਾਲ ਕਰ ਸਕਦੇ ਹੋ।